ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਅੰਤਰਰਾਸ਼ਟਰੀ ਨਿਆਂ ਦਿਵਸ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ Rattan Dua ਜੀ। ਦੁਆ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਕੰਵਰਜੀਤ ਜੀ, ਮੈਂ ਤੁਹਾਡਾ ਤੇ Doordarshan ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਕਾਨੂੰਨੀ ਨੁਕਤੇ ਦੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਅਤੇ ਇਸ ਦਿਨ ਕਾਨੂੰਨੀ ਇੰਟਰਨੈਸ਼ਨਲ ਕ੍ਰਿਮੀਨਲ ਡੇ ਬਾਰੇ ਮੈਨੂੰ ਮੌਕਾ ਦਿੱਤਾ।
ਠੀਕ ਹੈ ਜੀ।
ਇਹ ਜਿਹੜਾ ਦਿਵਸ ਹੈ ਜੀ, 17 ਜੁਲਾਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਤੇ ਇਸ ਦੀ ਸ਼ੁਰੂਆਤ ਜਿਹੜੀ ਹੋਈ ਸੀਗੀ, ਉਹ ਇੱਕ ਰੋਮ ਟ੍ਰੀਟੀ ਹੋਈ ਸੀਗੀ 17 ਜੁਲਾਈ 1998 'ਚ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਦੋਂ ਹੀ ਮੁੱਦੇ ਉਹਨੂੰ ਦੇਖਦਿਆਂ ਹੋਇਆਂ ਇਸ ਦਿਨ ਦੀ ਸਥਾਪਨਾ ਹੋਈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਦਿਨ ਇਹਨਾਂ ਨੇ ਇਸ ਲਈ ਚੁਣਿਆ ਕਿਉਂਕਿ ਜਿਹੜਾ ਰੋਮ ਦੀ ਜਿਹੜੀ ਟ੍ਰੀਟੀ ਸੀਗੀ, ਉਹ ਇੱਕ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੂੰ ਪ੍ਰਮੋਟ ਕੀਤਾ ਸੀ ਉਹਨਾਂ ਨੇ।
ਹਾਂਜੀ, ਠੀਕ ਹੈ ਜੀ।
ਤੇ ਕਿਉਂਕਿ ਉਹਦਾ criminal court, international criminal court ਦਾ ਵੀ ਜਿਹੜਾ ਮੁੱਦਾ ਸੀਗਾ, ਉਹ ਨਿਆਂ ਦਿਵਾਉਣਾ ਸੀਗਾ ਅੰਤਰਰਾਸ਼ਟਰੀ ਦਿਵਸ ਤੇ, ਤਾਂ ਉਹਨੂੰ ਹੀ ਦੇਖਦਿਆਂ ਹੋਇਆਂ ਇਹਨਾਂ ਨੇ ਇੰਟਰਨੈਸ਼ਨਲ ਜਸਟਿਸ ਡੇ 17 ਜੁਲਾਈ ਚੁਣਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ 17 ਜੁਲਾਈ ਜਿਹੜਾ ਹੈ ਜੀ, ਉਸ ਨੂੰ ਇੰਟਰਨੈਸ਼ਨਲ ਜਿਹੜਾ ਜਸਟਿਸ ਡੇ ਜਾਂ ਤੁਸੀਂ ਹੋਰ ਵੀ ਦੱਸਿਆ ਕਿ ਇੰਟਰਨੈਸ਼ਨਲ ਕ੍ਰਿਮੀਨਲ ਜਿਹੜਾ ਜਸਟਿਸ ਲਈ ਜਾਂ ਕੋਰਟ ਜਿਹੜਾ ਦੇ ਡੇ ਦੇ ਨਾਲ ਜਿਹੜਾ ਇਹ ਜਾਣਿਆ ਜਾਂਦਾ ਹੈ। ਪਰ ਇਸ ਦੀ ਜਿਹੜੀ ਪਿਛੋਕੜ ਹੈ ਜਾਂ ਇਤਿਹਾਸ ਹੈ, ਤੁਸੀਂ ਦੱਸਿਆ ਕਿ ਇੱਕ ਜਿਹੜੀ 19ਵੀਂ ਸਦੀ ਦੇ ਵਿੱਚ ਜਿਹੜੀ ਸੀਗੀ ਇੱਕ ਟਰੀਟੀ ਹੋਈ ਸੀ, ਰੋਮ ਟਰੀਟੀ, ਉਸ ਦੇ ਵਿੱਚੋਂ ਜਿਹੜਾ ਇਸ ਨੂੰ ਲਿਆ ਜਾਂਦਾ ਹੈ।
ਰੋਮ ਟ੍ਰੀਟੀ।
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਵਿਸਥਾਰ ਨਾਲ ਦੱਸੋ ਕਿ ਇਹ ਰੋਮ ਟਰੀਟੀ ਕੀ ਚੀਜ਼ ਸੀਗੀ ਜੀ।
ਰੋਮ ਟ੍ਰੀਟੀ ਤੇ ਇੱਕ ਫਾਊਂਡੇਸ਼ਨ ਹੋਈ ਸੀਗੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੀ।
ਠੀਕ ਹੈ ਜੀ।
ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਉਹ ਹੁੰਦਾ ਸੀ ਕਿ ਜਿਹੜਾ ਕਿ ਨਿਆਂ ਦਿਲਵਾਉਂਦਾ ਸੀਗਾ ਕਿ ਕੋਈ ਜਿਹੜਾ ਇੱਕ ਇੰਡੀਵਿਜੂਅਲ ਬੰਦਾ ਆਪਣੀ ਪਾਵਰ ਦੀ ਮਿਸਯੂਜ਼ ਕਰਕੇ ਜਿਹੜਾ ਹਿਊਮੈਨਿਟੀ ਨਾਲ ਨਰਸੰਹਾਰ ਕਰਦੇ ਸੀਗੇ, ਉਹਨਾਂ ਨੂੰ ਉਹਦੀ ਪੈਰਵਾਈ ਕਰਨ ਲਈ ਜਾਂ ਉਹਨਾਂ ਨੂੰ ਨਿਆਂ ਦਿਲਾਉਣ ਲਈ, ਉਹ ਸਜ਼ਾ ਦਿਲਾਉਣ ਲਈ ਇੱਕ ਕ੍ਰਿਮੀਨਲ ਕੋਰਟ ਦੀ ਸਥਾਪਨਾ ਕੀਤੀ ਗਈ ਸੀ।
ਹਾਂਜੀ, ਠੀਕ ਹੈ ਜੀ। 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 ਸੋ ਕਹਿਣ ਦਾ ਭਾਵ ਇਹ ਕਿ ਕੋਈ ਵੀ ਵਿਅਕਤੀ ਜਿਹੜਾ ਇਨਸਾਨੀਅਤ ਦੇ ਖਿਲਾਫ ਕੋਈ ਜੁਰਮ ਕਰਦਾ ਸੀਗਾ, ਉਸ ਵਿਅਕਤੀ ਦੇ ਖਿਲਾਫ ਜਿਹੜਾ ਨਿਆਂ ਦਿਵਾਉਣ ਦੇ ਲਈ ਇਹ ਜਿਹੜੀ ਇਸ ਦੀ ਜਿਹੜੀ ਹੈ ਸਥਾਪਨਾ ਕੀਤੀ ਗਈ ਸੀ।
ਬਿਲਕੁਲ, ਜਿੰਨੇ ਵੀ ਸਾਡੇ ਇੱਥੇ ਵਾਰ ਅਗੇਂਸਟ ਲੜਾਈਆਂ ਹੋਈਆਂ ਜਾਂ ਜੈਨੋਸਾਈਡਸ ਹੋਏ ਨੇ ਜਾਂ ਇੱਕ ਹਿਊਮਨ ਦੇ ਅਗੇਂਸਟ ਹੋਏ ਨੇ ਕ੍ਰਾਈਮ, ਇਹ ਬੇਸਿਕਲੀ ਉਹਨਾਂ ਨੂੰ ਜਸਟਿਸ ਦਿਵਾਉਣ ਲਈ, ਉਹਨਾਂ ਨੂੰ ਸਾਰਾ ਕੈਲਕੂਲੇਟ ਕਰਨ ਲਈ ਇਹ ਬਣਾਇਆ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ। ਠੀਕ ਹੈ ਜੀ। ਇਹ ਤਾਂ ਸੀਗੀ ਜੀ ਇਤਿਹਾਸ ਦੀ ਗੱਲ ਕਿ ਜਿਹੜਾ ਇੰਟਰਨੈਸ਼ਨਲ ਜਸਟਿਸ ਡੇ ਦਾ ਇਤਿਹਾਸ ਕੀ ਹੈ ਤੇ ਇਸ ਦੇ ਤਹਿਤ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਜਿਹੜੇ ਬਣਾਏ ਗਏ ਉਹਦਾ ਕੀ ਇਤਿਹਾਸ ਹੈ। ਤਾਂ ਹੁਣ ਆਪਾਂ ਗੱਲ ਕਰਾਂਗੇ ਕਿ ਇਹ ਸ਼ੁਰੂ ਕਦ ਤੋਂ ਹੋਏ ਆ ਜੀ, ਕਿਹੜੀ ਸਦੀ ਦੇ ਵਿੱਚ ਜਾਂ ਕਿਹੜੇ ਸਾਲ ਦੇ ਵਿੱਚ ਇਹ ਕੋਰਟਸ ਸ਼ੁਰੂ ਹੋਏ ਜੀ?
ਇਹਦੀ ਜਿਹੜੀ ਬੇਸਿਕਲੀ ਸੀਗੀ 1 ਜੁਲਾਈ 2002 ਤੋਂ ਸ਼ੁਰੂਆਤ ਹੋਈ ਸੀਗੀ ਔਰ ਉਸ ਤੋਂ ਬਾਅਦ ਇਹ ਰੈਗੂਲਰਲੀ ਚੱਲਦੀ ਆ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਜਿਹੜਾ ਬੇਸਿਕਲੀ ਅਵੇਅਰਨੈਸ ਜਿਹੜੀ ਇਹਦੀ ਬੇਸਿਕਲੀ ਜਿਹੜਾ ਇਹਦਾ ਟਾਰਗੇਟ ਹੁੰਦਾ ਕਿ ਅਵੇਅਰਨੈਸ ਲੈਣਾ ਇੰਟਰਨੈਸ਼ਨਲ ਜਸਟਿਸ ਬਾਰੇ, ਕਿ ਜਿਹਦੇ ਵਿੱਚ ਉਹ ਪ੍ਰਮੋਟ ਕਰ ਸਕਦੇ ਕਿ ਜਿਹੜੇ ਵੀ ਵਾਰਸ ਦੇ ਜਿਹੜੀ ਵੀ ਲੜਾਈਆਂ ਹੁੰਦੀਆਂ, ਡਿਸਪਿਊਟਸ ਹੁੰਦੇ ਆ ਕੰਟਰੀਜ਼ ਦੇ, ਉਹ ਉੱਥੇ ਆ ਕੇ ਮੁੱਦੇ ਦੇ ਸੋਲਵ ਹੁੰਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਔਰ ਇੱਕ ਇਹ ਤਦੇ ਇੱਕ ਇੰਟਰਨੈਸ਼ਨਲ ਇਹਨੂੰ ਜਸਟਿਸ ਡੇ ਇਸ ਲਈ ਕਿਹਾ ਜਾਂਦਾ ਜਾਂ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਇਸ ਲਈ ਕਿਹਾ ਜਾਂਦੀ ਹੈ ਕਿਉਂਕਿ ਇਹ ਪੂਰੇ ਆਲ ਓਵਰ ਯੂਨੀਵਰਸਲ ਜਿਹੜੇ ਗਲੋਬਲੀ ਬਣਾਈ ਗਈ, ਸਥਾਪਨਾ ਦੀ ਹੋਈ ਹੈ।
ਠੀਕ ਹੈ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ। ਇਹ ਤੁਸੀਂ ਜਦ ਅਸੀਂ ਤੁਹਾਨੂੰ ਸਵਾਲ ਕਰਦੇ ਹਾਂ ਤਾਂ ਇੱਕ ਤੁਸੀਂ ਦੋ ਕੋਰਟਾਂ ਦਾ ਨਾਮ ਲੈਂਦੇ ਹੋ, ਇੱਕ ਤੁਸੀਂ ਕਹਿੰਦੇ ਜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟਸ ICC ਤੇ ਦੂਜੀ ਤੁਸੀਂ ਕਹਿੰਦੇ ਜੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ। ਇਹ ਦੋਹੋਂ ਕੋਰਟਾਂ ਕੀ ਇੱਕੋ ਸੇਮ ਹਨ ਜਾਂ ਇਹਨਾਂ ਦੇ ਵਿੱਚ ਫਰਕ ਹੈ ਜਾਂ ਇਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸਿਸ ਚੱਲਦੇ ਹਨ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਰੂਬਰੂ ਕਰੋ ਜੀ।
ਬਿਲਕੁਲ ਤੁਸੀਂ ਸਹੀ ਸਵਾਲ ਪੁੱਛਿਆ। ਇਹ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਤੇ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਜਸਟਿਸ ਹੈ, ਇਹ ਦੋਨੋਂ ਅਲੱਗ ਅਲੱਗ ਨੇ।
ਹਾਂਜੀ। ਠੀਕ ਹੈ ਜੀ।
ਬੇਸਿਕਲੀ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ, ਇਹ ਇੱਕ ਇੰਡੀਵਿਜੂਅਲ ਨੂੰ ਵੀ ਸਜ਼ਾ ਦੇ ਸਕਦਾ ਹੈ ਡਿਫਰੈਂਟ ਕੰਟਰੀਜ਼ ਤੋਂ ਕਿ ਜਿੰਨੇ ਇਹੋ ਜਿਹੇ ਆਫੈਂਸ ਕੀਤੇ ਹੁੰਦੇ ਆ ਜਿਹੜੇ ਅਗੇਂਸਟ ਹਿਊਮਨ ਹੁੰਦੇ ਨੇ ਜਾਂ ਜੈਨੋਸਾਈਡਸ ਕੀਤੇ ਹੁੰਦੇ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਜਿਹੜਾ ਹੈਗਾ ਵਾ ਇੱਕ ਇੰਡੀਵਿਜੂਅਲ ਨੂੰ ਹੀ ਦੇ ਸਕਦਾ, ਕਿਸੇ ਹੋਰ ਨਹੀਂ ਸਕਦਾ। ਬਟ ਕਿ ਜਿਹੜਾ ਦੂਜੇ ਪਾਸੇ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਜਸਟਿਸ ਹੈਗਾ ਵਾ, ਉਹ ਕੰਟਰੀਜ਼ ਨੂੰ ਵੀ ਦੇ ਸਕਦਾ, ਜਿਵੇਂ ਡਿਸਪਿਊਟ ਸੈਟਲ ਕਰਦਾ ਹੈ, ਡਿਸਪਿਊਟ ਬਿਟਵੀਨ ਦੀ ਕੰਟਰੀ, ਜਿਵੇਂ ਅੱਜ ਕੱਲ੍ਹ ਸਾਡਾ ਗਾਜ਼ਾ ਵਾਲਾ ਲੜਾਈ ਚੱਲਦੀ ਪਈ ਹੈ, ਜਿਹਦੇ ਯੂਕਰੇਨ ਤੇ ਰਸ਼ੀਆ ਵਾਲੀ ਲੜਾਈ ਚੱਲਦੀ ਸੀ, ਇਹ ਉਹ ਚੀਜ਼ਾਂ ਨੂੰ ਸੈਟਲ ਕਰਦੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਜੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ ਉਸ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਇਨਸਾਨੀਅਤ ਦੇ ਖਿਲਾਫ ਕੋਈ ਜੁਰਮ ਕਰਦਾ ਹੈ, ਉਸ ਦੇ ਖਿਲਾਫ ਜਿਹੜਾ ਉਹ ਕੇਸ ਉੱਥੇ ਜਾ ਕੇ ਉਹ ਚਲਾਇਆ ਜਾ ਸਕਦਾ ਹੈ।
ਇਹ ਗੱਲ ਜਿਹੜਾ ਕਿ ਇਹ ਨਹੀਂ ਕਿ ਕੋਈ ਵੀ ਆਮ ਬੰਦਾ ਉੱਤੇ ਜਾ ਸਕਦਾ ਹੈ, ਇਹ ਉਹ ਹੈ ਕਿ ਜਿਹੜਾ ਇੱਕ ਆਪਣੀ ਪਾਵਰ ਦੀ ਮਿਸਯੂਜ਼ ਕਰਦਿਆਂ ਹੋਇਆ, ਠੀਕ ਹੈ, ਇੱਕ ਹਿਊਮਨ ਦੇ ਅਗੇਂਸਟ ਚੱਲੇ, ਯੂਨੀਵਰਸਲ ਹਿਊਮੈਨਿਟੀ ਦੇ ਅਗੇਂਸਟ ਚੱਲੇ, ਉੱਥੇ ਉਹ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਸ ਦੇ ਨਾਲ ਇੱਕ ਹੋਰ ਬਹੁਤ ਜ਼ਰੂਰੀ ਸਵਾਲ ਹੈ ਕਿ ਅਸੀਂ ਆਮ ਜਦ ਅਦਾਲਤ ਦੇ ਵਿੱਚ ਕੋਈ ਕਾਨੂੰਨ ਡਿਸਕਸ ਕਰਦੇ ਹਾਂ, ਉਸ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਅਦਾਲਤ ਦੀ ਜੂਰਿਸਡਿਕਸ਼ਨ, ਕਿ ਜਿਹੜਾ ਉਹ ਉਸ ਦੀ ਕਿਹੜੀ, ਹਰ ਇੱਕ ਅਦਾਲਤ ਦੀ ਇੱਕ ਆਪਣੀ ਜੂਰਿਸਡਿਕਸ਼ਨ ਹੁੰਦੀ ਹੈ। ਜਿੱਦਾਂ ਸਾਡੇ ਜ਼ਿਲ੍ਹਾ ਅਦਾਲਤਾਂ ਹਨ, ਉਹਨਾਂ ਦੇ ਜ਼ਿਲ੍ਹੇ ਤੱਕ ਹੁੰਦੀਆਂ, ਫਿਰ ਮਾਨਯੋਗ ਹਾਈ ਕੋਰਟ ਆ ਜਾਂਦੇ, ਫਿਰ ਉਸ ਤੋਂ ਬਾਅਦ ਮਾਨਯੋਗ ਜਿਹੜੀ ਸੁਪਰੀਮ ਕੋਰਟ ਸਾਡੇ ਆ ਜਾਂਦੇ ਆ। ਤਾਂ ਉਸ ਤੋਂ ਬਾਅਦ ਫਿਰ ਹਰ ਕਾਨੂੰਨ ਦੇ ਵਿੱਚ ਵੀ ਆਹ ਗੱਲ ਲਿਖਿਆ ਹੁੰਦਾ ਹੈ ਕਿ ਇਹ ਜਿਹੜਾ ਕਾਨੂੰਨ ਹੈ ਕਿਸ ਦੇ ਉੱਤੇ ਲਾਗੂ ਹੁੰਦਾ ਹੈ। ਬਹੁਤ ਸਾਰੇ ਕਾਨੂੰਨ ਜਿਹੜੇ ਹੈ ਜਿਹੜੇ ਫੌਜਦਾਰੀ ਦੇ ਹਨ, ਉਹ ਸਾਰੇ ਤਰ੍ਹਾਂ ਦੇ ਵਿਅਕਤੀਆਂ ਦੇ ਲਾਗੂ ਹੁੰਦੇ, ਪਰ ਜਿੱਥੇ ਅਸੀਂ ਸਿਵਲ ਵਾਲੇ ਪਾਸੇ ਆਏ ਨੇ, ਉਹ 'ਚ ਲਿਖਿਆ ਹੁੰਦਾ ਕਿ ਕੁਛ ਵਿਅਕਤੀਆਂ ਦੇ ਲਾਗੂ ਹੁੰਦਾ ਹੈ ਅਤੇ ਕੁਛ 'ਤੇ ਨਹੀਂ, ਕਿਉਂਕਿ ਉਹਨਾਂ ਦੇ ਲਈ ਕੋਈ ਹੋਰ ਕਾਨੂੰਨ ਬਣਾਇਆ ਗਿਆ ਹੈ। ਐਦਾਂ ਹੀ ਜਿਹੜਾ ਕਾਨੂੰਨ ਬਣਾਇਆ ਗਿਆ ਹੈ ਇੰਟਰਨੈਸ਼ਨਲ, ਜਿਹੜਾ ਆਪਾਂ ਡੇ ਆਫ ਜਸਟਿਸ ਵੀ ਮਨਾ ਰਹੇ ਹਾਂ ਉਸ ਦੇ ਲਈ ICC international criminal courts ਜਾਂ ICJ, ਉਹਦੇ ਵਿੱਚ ਜਿੱਦਾਂ ਦੁਨੀਆ ਦੇ ਵਿੱਚ ਤਕਰੀਬਨ 192 ਮੁਲਕ ਹਨ, ਹਰ ਇੱਕ ਮੁਲਕ ਦਾ ਜਿਹੜੇ ਵਿਅਕਤੀ ਦੇ ਉੱਤੇ ਉਹ ਲਾਗੂ ਹੁੰਦਾ ਹੈ, ਜਾਂ ਫਿਰ ਜਿਹੜੇ ਇਕੱਲੇ ਮੁਲਕ ਜਿਨ੍ਹਾਂ ਨੇ ਕੋਈ ਟਰੀਟੀ ਸਾਈਨ ਕੀਤੀ ਹੋਈ ਹੈ, ਜਿੱਦਾਂ ਤੁਸੀਂ ਰੋਮ ਟਰੀਟੀ ਦੱਸੀ, ਜਾਂ ਕੋਈ ਇਹੋ ਜਿਹਾ ਚਾਰਟਰ ਸਾਈਨ ਕੀਤਾ ਹੋਇਆ, ਉਹਨਾਂ ਦੇ ਉੱਤੇ ਹੀ ਲਾਗੂ ਹੋਊਗਾ ਜੀ ਇਹ?
ਬੇਸਿਕਲੀ ਇਹ ਜਿਹੜੇ ਕਾਨੂੰਨ ਹੈਗਾ ਵਾ, ਮੰਨਣ ਦੀ ਗੱਲ, ਜਿਨ੍ਹਾਂ ਨੇ ਟ੍ਰੀਟੀ ਸਾਈਨ ਕੀਤੀ ਹੈ ਜਾਂ ਜਿਹੜੇ ਯੂਨਾਈਟਿਡ ਨੇਸ਼ਨ ਦੇ ਅੰਡਰ ਫਾਲ ਕਰਦੇ ਨੇ, ਇਹ ਜਿਹੜੇ ਸਾਰੇ ਹੈ ਉਹਨਾਂ ਤੇ ਹੈ।
ਹਾਂਜੀ,
ਤਕਰੀਬਨ ਸਾਡੇ 192 ਕੰਟਰੀਜ਼ ਦੇ ਵਿੱਚੋਂ 60 ਕੰਟਰੀਆਂ ਦੇ ਅੰਡਰ ਨੇ ਇਹਨੂੰ ਮੰਨਦੇ ਨੇ ਤੇ ਉਹਨੂੰ ਸਾਰਾ ਫੋਲੋ ਕਰਦੇ, ਜਿਹਦੇ ਚੋਂ ਸਾਡਾ ਹਿੰਦੁਸਤਾਨ, ਪਾਕਿਸਤਾਨ ਵਗੈਰਾ ਇਹ ਸਾਰੇ ਅੰਡਰ ਇੰਕਲੂਡ, US ਵੀ ਇੰਕਲੂਡ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੇ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਤਕਰੀਬਨ 60 ਮੁਲਕਾਂ ਦੇ ਵਿੱਚ ਇੱਕ ਜਿਹੜਾ ਆਪਸ 'ਚ ਇੱਕ ਅਗਰੀਮੈਂਟ ਹੋਇਆ ਹੋਇਆ ਹੈ, ਜਿਹਨਾਂ ਨੇ ਇਸ ਮਾਨਯੋਗ ਅਦਾਲਤ ਨੂੰ ਮਾਨਤਾ ਦਿੱਤੀ ਹੋਈ ਹੈ ਅਤੇ ਨਾਲ ਦੇ ਨਾਲ ਇਹ ਗੱਲ ਵੀ ਮੰਨੀ ਹੋਈ ਹੈ ਕਿ ਜੋ ਵੀ ਇਸ ਮਾਨਯੋਗ ਅਦਾਲਤ ਦਾ ਫੈਸਲਾ ਹੋਊਗਾ, ਉਹ ਜਿਹੜਾ ਮੁਲਕਾਂ ਨੇ, ਜਿਹਨੇ ਆਪਾਂ ਜਿਹਨੂੰ ਕਹਿੰਦੇ ਸਿਗਨੇਟਰੀ ਨੇ, ਜਿਨ੍ਹਾਂ ਨੇ ਸਾਈਨ ਕੀਤੇ ਆ ਐਗਰੀਮੈਂਟ, ਉਹਨਾਂ ਦੇ ਉੱਤੇ ਇਹ ਲਾਗੂ ਹੋਊਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਬਿਲਕੁਲ ਜੀ,
ਜਿਨ੍ਹਾਂ ਜਿਨ੍ਹਾਂ ਨੇ ਇਹਦੇ ਅੰਡਰ ਆਉਂਦੇ ਨੇ, ਜਿਹੜੇ 60 ਕੰਟਰੀਆਂ ਮੈਂ ਤੁਹਾਨੂੰ ਦੱਸਿਆ ਵਾ, ਉਹ ਉੱਥੇ ਉਹ ਆਪਣੀ ਗੱਲ ਉੱਥੇ ਲਿਜਾ ਵੀ ਸਕਦੇ ਨੇ ਤੇ ਨਿਆਂ ਲਿਆ ਵੀ ਸਕਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬੇਸਿਕਲੀ ਇੰਟਰਨੈਸ਼ਨਲ ਕੋਰਟ ਨੇ ਉਹਨਾਂ ਨੂੰ ਨਿਆਂ ਦਿਲਾਉਣਾ ਹੁੰਦਾ ਕਿ ਜਿਹੜੀ ਗਲਤ ਚੀਜ਼ ਹੋਈ ਹੈ, ਜਿਵੇਂ ਨਰਸੰਹਾਰ ਹੋਇਆ ਜਾਂ ਵਾਰ, ਜਿਹੜੀਆਂ ਗਲਤ ਵਾਰਾਂ ਤੇ ਵਿਦਆਊਟ ਟ੍ਰੀਟੀ ਤੋਂ ਹੁੰਦੀਆਂ, ਉਹਦੇ ਅਗੇਂਸਟ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਇਹ ਤੁਸੀਂ ਦੁਬਾਰਾ ਦੁਬਾਰਾ ਸਾਨੂੰ ਦੱਸ ਵੀ ਰਹੇ ਹੋ ਕਿ ਜਿਹੜਾ ਮਾਨਯੋਗ ਇੰਟਰਨੈਸ਼ਨਲ ਕੋਰਟ ਹੈ ਜੀ, ਕ੍ਰਿਮੀਨਲ ਕੋਰਟ ਹੈ, ਜਿਹੜਾ ਵਰਲਡ ਡੇ ਜਸਟਿਸ ਜਿਹਦੇ ਲਈ ਮਨਾਇਆ ਜਾਂਦਾ ਹੈ, ਉਸ ਦੇ ਵਿੱਚ ਜਿਹੜਾ ਜੀਨੋਸਾਈਡ ਜਾਂ ਇਨਸਾਨੀਅਤ ਦੇ ਖਿਲਾਫ ਜਿਹੜੇ ਜੁਰਮ ਹੁੰਦੇ ਹਨ, ਉਹਨਾਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ। ਥੋੜ੍ਹਾ ਜਿਹਾ ਆਪਾਂ ਹੋਰ ਦਰਸ਼ਕਾਂ ਦੀ ਜਾਣਕਾਰੀ ਲਈ ਵਿਸਥਾਰ 'ਚ ਇਸ ਬਾਰੇ ਗੱਲ ਕਰਾਂਗੇ ਕਿ ਕੇਵਲ ਹੀ ਜੀਨੋਸਾਈਡ, ਜਿੱਦਾਂ ਨਰਸੰਹਾਰ ਲੋਕਾਂ ਦੇ ਖਿਲਾਫ ਹੋਇਆ ਜਾਂ ਹਿਊਮਨ ਰਾਈਟਸ ਕਰਟੇਲ ਕੀਤੇ, ਉਹੋ ਜਿਹੇ ਕੇਸਿਸ ਹੁੰਦੇ ਆ, ਇਹ ਤੋਂ ਇਲਾਵਾ ਹੋਰ ਵੀ ਕੋਈ ਜਿਹੜੇ ਕੇਸ ਉੱਥੇ ਕੀਤੇ ਜਾ ਸਕਦੇ ਨੇ?
ਨਹੀਂ, ਹੋਰ ਕੋਈ ਜ਼ਿਆਦਾ ਹੋਰ ਕੇਸ ਨਹੀਂ ਹੁੰਦੇ। ਬੇਸਿਕਲੀ ਇੱਕ ਇਹ ਵੈ, ਇੱਕ ਜਿਹੜਾ ਇੰਟਰਨੈਸ਼ਨਲ ਜਸਟਿਸ ਹੈ, ਇਹ ਇੱਕ ਅਮਨ ਸ਼ਾਂਤੀ ਲਈ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਬੇਸਿਕ ਜਿਹੜਾ ਮੋਟਿਵ ਹੈ, ਉਹ ਇੱਕ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਲਿਆਉਣਾ ਹੈ। ਤੇ ਜਦੋਂ ਅਮਨ ਸ਼ਾਂਤੀ ਉਦੋਂ ਹੀ ਆਏਗੀ ਜਦੋਂ ਵਾਰਸ ਨਹੀਂ ਹੋਣਗੀਆਂ, ਜਦੋਂ ਇੱਦਾਂ ਦੇ ਨਰਸੰਹਾਰ ਨਹੀਂ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਸੋ ਇਹ ਇੱਦਾਂ ਲਈ ਜਿਹੜੇ ਮੁੱਦੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਹੁੰਦੇ ਨੇ, ਇਹ ਉੱਥੇ ਉਹੀ ਡਿਸਾਈਡ ਹੁੰਦੇ ਨੇ।
ਹਾਂਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਮੇਨ ਜਿਹੜਾ ਟੀਚਾ ਹੈ ਉਹ ਹੈ ਜੀ ਦੁਨੀਆ ਦੇ ਵਿੱਚ ਅਮਨ ਹੋਣ ਦਾ, ਕਿ ਕਿਹਾ ਜਾਂਦਾ ਹੈ ਕਿ ਦੁਨੀਆ 'ਚ ਕਿਤੇ ਵੀ ਜੇ ਜੰਗ ਚੱਲਦੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਸ ਦਾ ਅਸਰ ਸਿੱਧੇ ਜਾਂ ਕਹਿ ਲਓ ਕਿ ਜਿਹੜਾ ਡਾਇਰੈਕਟ ਔਰ ਇਨਡਾਇਰੈਕਟਲੀ ਜਿਹੜਾ ਹੈ ਉਹ ਹਰ ਇੱਕ ਵਿਅਕਤੀ ਦੇ ਉੱਤੇ ਜਿਹੜਾ ਦੁਨੀਆ ਦੇ ਵਿੱਚ ਰਹਿ ਰਿਹਾ ਉਸ ਦੇ ਉੱਤੇ ਹੁੰਦਾ ਹੈ।
ਬਿਲਕੁਲ।
ਤਾਂ ਇਸ ਦੇ ਨਾਲ ਲੱਗਦਾ ਹੀ ਸਾਡਾ ਇਹ ਸਵਾਲ ਹੈ ਕਿ ਜਿਹੜਾ ਵਰਲਡ ਜਸਟਿਸ ਡੇ ਹੈ, ਇਸ ਨੂੰ ਮਨਾਉਣਾ ਕਿਉਂ ਜ਼ਰੂਰੀ ਹੈ ਜਾਂ ਇਸ ਦੀ ਕੀ ਇੰਪੋਰਟੈਂਸ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਅੱਜ ਦਾ ਜਿਹੜਾ ਤੁਸੀਂ ਮੁੱਦਾ ਬੜਾ ਅੱਛਾ ਚੁਣਿਆ ਵਾ, ਕਿਉਂਕਿ ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈ ਇਸ ਚੀਜ਼ ਬਾਰੇ, ਇਹ ਦਿਨ ਬਾਰੇ ਪਤਾ ਨਹੀਂ ਹੈ।
ਹਾਂਜੀ, ਠੀਕ ਹੈ ਜੀ,
ਔਰ ਮੇਰੀ ਇਹ ਮੰਨਣਾ ਹੈ ਕਿ ਇਹ ਦਿਨ ਬਾਰੇ ਮੰਨਣਾ, ਇਹਨੂੰ ਮਨਾਉਣਾ ਬਹੁਤ ਅੱਛਾ ਹੈ, ਕਿਉਂਕਿ ਜੇ ਆਪਾਂ ਇਸ ਚੀਜ਼ ਨੂੰ ਜਾਣਾਂਗੇ, ਪਹਿਚਾਨਾਂਗੇ, ਤਦੇ ਸਾਡੇ 'ਚ ਅਵੇਅਰਨੈਸ ਆਏਗੀ, ਤਦੇ ਸਾਡੇ 'ਚ ਅਵੇਅਰਨੈਸ ਆਏਗੀ ਕਿ ਇਹ ਸਾਡੀ ਬੇਸਿਕਲੀ ਜਿਹੜੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈਗੀ ਹੈ, ਇਹਦਾ ਜਿਹੜਾ ਮੇਨ ਮੁੱਦਾ ਹੈਗਾ ਵੈ, ਉਹ ਅਮਨ ਸ਼ਾਂਤੀ ਲਿਆਉਣਾ ਵੈ, ਇੱਕ ਜਿਹੜੀ ਹਿਊਮੈਨਿਟੀ ਦੇ ਅਗੇਂਸਟ ਜਿਨ੍ਹਾਂ ਨੇ ਕ੍ਰਾਈਮ ਕੀਤੇ ਹੈ ਉਹਨਾਂ ਨੂੰ ਸਜ਼ਾ ਦੇਣਾ ਵੈ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਇਹ ਚੀਜ਼ਾਂ ਨੂੰ ਜੇ ਅਵੇਅਰਨੈਸ ਹੋਏਗੀ, ਅਮਨ ਸ਼ਾਂਤੀ ਤਦੇ ਹੀ ਆਏਗੀ, ਤਦੇ ਹੀ ਜਿਹੜੇ ਆਪਣੀ ਪਾਵਰ ਦਾ ਮਿਸਯੂਜ਼ ਕਰਕੇ, ਜਿੱਦਾਂ ਕਰਦੇ ਨੇ ਕੰਟਰੀਜ਼ ਵਾਲੇ, ਜਿਹੜੇ ਗਾਜ਼ਾ ਵਾਲੇ ਕਰਦੇ ਪਏ ਸੀ, ਜਿੱਦਾਂ ਯੂਕਰੇਨ ਵਾਲੇ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ,
ਸੋ ਇਹ ਚੀਜ਼ਾਂ ਨੂੰ ਬਹੁਤ ਜ਼ਰੂਰੀ ਅਵੇਅਰਨੈਸ ਹੈ, ਤਦੇ ਇੱਕ ਮੁਲਕ ਸਾਡੇ ਪੂਰੇ ਵਰਲਡ ਦੇ ਵਿੱਚ ਅਮਨ ਸ਼ਾਂਤੀ ਆਏ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਹੈ ਕਿ ਇਹ ਲੋਕਾਂ ਦੇ ਵਿੱਚ ਇੱਕ ਜਿਹੜਾ ਅਮਨ ਸ਼ਾਂਤੀ ਦੀ ਸਦਭਾਵਨਾ ਹੈ, ਇੱਕ ਸੁਨੇਹਾ ਹੈ, ਉਸ ਨੂੰ ਦੇਣ ਲਈ ਇਹ ਜਿਹੜਾ ਇਹ ਦਿਨ ਹੈ ਉਸ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਹੁਣ ਸਾਡੇ ਦਰਸ਼ਕਾਂ ਦੇ ਮਨ 'ਚ ਇਹ ਵੀ ਸਵਾਲ ਆਉਂਦੇ ਹੋਊਗੇ ਕਿ ਕਿਹੋ ਜਿਹੇ ਜੇ ਕੇਸਿਸ ਇਸ ਦੇ ਵਿੱਚ ਜਿਹੜਾ ਤੁਸੀਂ ਦੱਸਿਆ ਕਿ ਹੈਂਡਲ ਹੁੰਦੇ ਆ, ਤਾਂ ਉਹ ਕਿਹੜੇ ਇਹੋ ਜਿਹੇ ਕੋਈ ਸਾਡੇ ਜਿਹੜਾ ਰੀਸੈਂਟ ਪਾਸਟ ਦੇ ਵਿੱਚ ਕੇਸਿਸ ਸੀਗੇ ਜਿਹੜੇ ICC ਨੇ ਜਿਹੜੇ ਹੈਂਡਲ ਕੀਤੇ ਸੀ, ਉਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਲਈ ਜਾਣਕਾਰੀ ਤੁਸੀਂ ਦੱਸੋ ਜੀ।
ਇੱਕ ਜੋ ਜਿੱਥੋਂ ਤੱਕ ਮੇਰਾ ਹੈ ਕਿ ਮੈਨੂੰ ਦੋ ਕੇਸਾਂ ਦਾ ਪਤਾ ਵਾ। ਇੱਕ ਇਹਨਾਂ ਦਾ ਜਿਹੜਾ ਹੋਇਆ ਸੀਗਾ, ਥੋਮਸ ਲੋਂਬੰਗ ਦਾ ਸੀਗਾ, ਜਿਹੜਾ ਉਹ ਉਹਨਾਂ ਨੇ ਨਾ ਇੱਕ ਬੰਦੇ ਨੇ ਇੱਕ ਬੱਚਿਆਂ ਨੂੰ ਸੋਲਜਰਸ ਬਣਾ ਕੇ ਤੇ ਉਹਨਾਂ ਨੂੰ ਲੜਾਈਆਂ ਤੇ ਭੇਜ ਦਿੰਦਾ ਸੀਗਾ।
ਹਾਂਜੀ, ਠੀਕ ਹੈ ਜੀ।
ਉਹ ਮੁੱਦਾ ਕ੍ਰਿਮੀਨਲ ਕੋਰਟ ਆਫ ਜਸਟਿਸ ਨੇ ਚੱਕਿਆ ਸੀਗਾ ਬੜਾ, ਤੇ ਉਹ ਉਹਨਾਂ ਨੂੰ ਉਹਨੂੰ ਉਹਨੂੰ ਉਹਨਾਂ ਨੇ ਕਨਵਿਕਟ ਕੀਤਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਸਾਡਾ ਸੀਗੇ ਜੀ ਮਿਸਟਰ ਬਸ਼ੀਰ ਸੀਗੇ, ਉਹਨਾਂ ਨੇ ਇੱਕ ਜੈਨੋਸਾਈਡ ਕੀਤਾ ਸੀ ਸੁਡਾਨ ਦੇ ਵਿੱਚ, ਤੇ ਉਹਨਾਂ ਨੂੰ ਵੀ ਕਨਵਿਕਟ ਕੀਤਾ ਸੀਗਾ ਇਹਦੇ ਤਹਿਤ ਹੀ ਕਿ ਇੰਟਰਨੈਸ਼ਨਲ ਜਸਟਿਸ ਨੇ, just to bring peace and harmony.
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜਾ ਸਾਡਾ 60 ਮੁਲਕਾਂ ਨੇ ਇੱਕ ਉਪਰਾਲਾ ਕੀਤਾ ਹੈ, ਇੱਕ ਜਿਹੜਾ ਇੰਟਰਨੈਸ਼ਨਲ ਕੋਰਟ ਜਿਹੜਾ ਜਸਟਿਸ ਡੇ ਮਨਾਇਆ ਜਾਂਦਾ ਹੈ, ਜਿਸ ਦੇ ਤਹਿਤ ਕੋਰਟਾਂ ਜਿਹੜੀਆਂ ਸਟੈਬਲਿਸ਼ ਕੀਤੀਆਂ ਗਈਆਂ ਹੈ, ਉਸ ਉਪਰਾਲੇ ਦੇ ਤਹਿਤ ਇਸ ਗੱਲ ਨੂੰ ਯਕੀਨੀ ਬਣਾਇਆ ਗਿਆ ਹੈ ਕਿ ਭਾਵੇਂ ਤੁਸੀਂ ਜਿੰਨੇ ਵੀ ਤਾਕਤਵਰ ਹੋ, ਭਾਵੇਂ ਕਿਸੇ ਵੀ ਮੁਲਕ ਦੇ ਵਿੱਚ ਹੋ, ਜੇ ਤੁਸੀਂ ਗਲਤ ਕੰਮ ਕਰੋਗੇ, ਇਨਸਾਨੀਅਤ ਦੇ ਖਿਲਾਫ ਕਰੋਗੇ, ਤਾਂ ਕਾਨੂੰਨ ਦੇ ਹੱਥ ਤੁਹਾਡੇ ਤੱਕ ਪਹੁੰਚੋਗੇ, ਤਾਂ ਜਿਹੜਾ ਲੋਕਾਂ ਨੂੰ ਨਿਆਂ ਮਿਲੂਗਾ ਜੀ।
ਬਿਲਕੁਲ। ਜਦੋਂ ਉਹ ਕਹਿੰਦੇ ਨੇ ਕਿ ਅੱਤ ਹਰ ਚੀਜ਼ ਦੀ ਮਾੜੀ ਹੁੰਦੀ ਹੈ, ਜਦੋਂ ਇੱਕ ਬੰਦੇ 'ਚ ਇੱਕ ਈਗੋ ਪਾਵਰ ਆ ਜਾਂਦੀ ਹੈ ਕਿ ਹਾਂ ਜੀ, ਮੈਂ ਤਾਂ ਰੱਬ ਹਾਂ, ਤੇ ਉਹ ਉਸ ਨੂੰ ਦੇਖਦਿਆਂ ਹੋਇਆਂ ਬਹੁਤ ਕੁਝ ਕਰ ਦਿੰਦਾ ਹੈ।
ਹਾਂਜੀ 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 ਹਾਂਜੀ
ਜਿਵੇਂ ਇੱਕ ਸਦਾਮ ਹੁਸੈਨ ਵੀ ਕੀਤਾ ਸੀ, ਬਟ ਉਹਦਾ ਕੇਸ ਜਿਹੜਾ ਉਹਨਾਂ ਨੇ ਇਰਾਕ ਲੋਕਲ ਕੋਰਟ 'ਚ ਚਲਾਇਆ ਸੀਗਾ।
ਹਾਂਜੀ ਹਾਂਜੀ,
ਬਟ ਉਹ ਵੀ ਐਸੀ ਵੀ ਉਸੇ ਲੈਵਲ ਦੀ ਚੀਜ਼ਾਂ ਹੈਗੀਆਂ ਕਿ ਤੁਸੀਂ ਇੱਕ ਪਾਵਰ 'ਚ ਜੇ ਆ ਜਾਂਦੇ ਹੋ, ਤੁਹਾਨੂੰ ਇੱਕ ਜਿਹੜੀ ਹਿਊਮੈਨਿਟੀ ਨੂੰ ਸਰਵ ਕਰਨ ਦਾ ਮੌਕਾ ਦਿੱਤਾ ਸੀਗਾ, ਤੇ ਬਟ ਜਦੋਂ ਤੁਸੀਂ ਉਹਦਾ ਮਿਸਯੂਜ਼ ਕਰੋਗੇ, ਤੁਸੀਂ ਉਹਨੂੰ ਹੀ ਖਤਮ ਕਰਨ ਤੇ ਆ ਜਾਓਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੀ ਸੁਣਵਾਈ ਲਈ ਹਿੰਦੂ ਉੱਪਰ ਇੱਕ ਇੰਟਰਨੈਸ਼ਨਲ ਪੱਧਰ ਤੇ ਲੈਵਲ ਤੇ ਵੀ ਇਹ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਆਪਾਂ ਅੱਜ ਖਾਸ ਤੌਰ 'ਤੇ ਗੱਲ ਕਰ ਰਹੇ ਹਾਂ ਜਿਹੜਾ ਵਰਲਡ ਇੰਟਰਨੈਸ਼ਨਲ ਜਸਟਿਸ ਡੇ, ਇਹ ਜੁਲਾਈ 17 ਨੂੰ ਜਿਹੜਾ ਇਹ ਵਰਲਡ ਇੰਟਰਨੈਸ਼ਨਲ ਜਸਟਿਸ ਡੇ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਆਹੀ ਸਾਡਾ ਸਵਾਲ ਹੈ ਕਿ ਇਹ ਕਿਸ ਤਰੀਕੇ ਨਾਲ ਇਸ ਦਿਨ ਨੂੰ ਜਿਹੜਾ ਮਨਾਇਆ ਜਾਂਦਾ ਹੈ ਦੁਨੀਆ ਭਰ ਦੇ ਵਿੱਚ?
ਦੇਖੋ ਜੀ, ਦੁਨੀਆ ਭਰ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਕਈ ਸੈਮੀਨਾਰਸ ਹੁੰਦੇ ਨੇ, ਕਈ ਕਨਵੈਨਸ਼ਨ ਆਰਗੇਨਾਈਜ਼ ਕਰਦੇ ਨੇ, ਕਈ ਕੈਂਪ ਲਗਾਉਂਦੇ ਨੇ, ਕਈ ਇਦਾਂ ਹੀ ਸੈਮੀਨਾਰ ਅਟੈਂਡ ਕਰਕੇ ਮੀਟਿੰਗਸ ਕਰਦੇ ਨੇ, ਜਿਹਨੂੰ ਪ੍ਰਮੋਟ ਕਰਦੇ ਨੇ, ਜਿਸ 'ਚ ਪੀਸ ਐਂਡ ਹਾਰਮਨੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਅਸੀਂ ਵੀ ਜਿਹੜਾ ਲੋਕਾਂ ਨੂੰ ਰੂਬਰੂ ਕਰਾਉਣ ਦੇ ਮੌਕੇ ਦਿੱਤਾ ਤਾਂ ਕਿ ਜਿਹੜਾ ਪਰਸੋਂ 17 ਜੁਲਾਈ ਆਣੀ ਹੈ, ਕਿ ਉਸ ਦਿਨ ਇਹ ਦਿਵਸ ਦੀ ਕੀ ਮਾਨਤਾ ਹੈਗੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਇਦਾਂ ਹੀ ਕੈਂਪਸ ਲੱਗਦੇ ਨੇ, ਸੈਮੀਨਾਰ ਲੱਗਦੇ ਨੇ, ਕਨਵੈਨਸ਼ਨ ਹੁੰਦੀਆਂ ਵਰਲਡ ਲੈਵਲ ਤੇ, ਔਰ ਸਾਰੇ ਜਿਵੇਂ ਜਿਹੜੇ ਇਸ ਚੀਜ਼ ਨੂੰ ਡਿਸਕਸ ਕਰਦੇ ਨੇ ਔਰ ਵੱਖ-ਵੱਖ ਆਪਣੇ ਸੁਝਾਅ ਦਿੰਦੇ ਨੇ ਕਿ ਆਪਾਂ ਪੂਰੇ ਵਰਲਡ ਦੇ ਵਿੱਚ ਅਮਨ ਤੇ ਸ਼ਾਂਤੀ ਕਿੱਦਾਂ ਲਿਆਈਏ ਜਾਂ ਵਾਰਸ ਨੂੰ ਕਿੱਦਾਂ ਅਸੀਂ ਅਵੋਇਡ ਕਰੀਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਸੋ ਕਹਿਣ ਦਾ ਭਾਵ ਹੈ ਕਿ ਹਰ ਇੱਕ ਤਰੀਕੇ ਨਾਲ ਉਪਰਾਲਾ ਕੀਤਾ ਜਾਂਦਾ ਹੈ ਕਿ ਜਿਸ ਉਪਰਾਲੇ ਦੇ ਨਾਲ ਆਮ ਲੋਕਾਂ ਤਾਈਂ ਇਸ ਦਿਨ ਦਾ ਮਹੱਤਵ ਪਹੁੰਚ ਸਕੇ, ਤਾਂ ਜਿਹੜਾ ਆਮ ਲੋਕਾਂ ਦਾ ਜਿਹੜਾ ਹੈਗੀ ਸਦਭਾਵਨਾ ਜਾਂ ਜਿਹੜੀ ਸੋਚ ਆ, ਉਹ ਜਿਹੜੀ ਦੁਨੀਆ ਦੇ ਵਿੱਚ ਜਿਹੜਾ ਅਮਨ ਅਤੇ ਸ਼ਾਂਤੀ ਦੇ ਵੱਲ ਨੂੰ ਜਿਹੜੀ ਇਹ ਜੁੜੇ। ਤਾਂ ਇਸ ਦੇ ਨਾਲ ਆਪਾਂ ਅੱਜ ਦੇ ਦੌਰ ਦੇ ਵਿੱਚ ਜੀਂਦੇ ਹਾਂ ਕਿ ਆਪਾਂ ਸੰਨ 2025 ਦੇ ਵਿੱਚ ਜੀਂਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਸਾਡੀ ਜ਼ਿੰਦਗੀ ਦੇ ਰੋਜ਼ਾਨਾ ਦੇ ਭਾਵੇਂ ਮਸਲੇ ਹਨ, ਭਾਵੇਂ ਸਾਡੇ ਘਰੇਲੂ ਹਨ, ਭਾਵੇਂ ਸਾਡੇ ਵਪਾਰਕ ਹਨ ਜਾਂ ਕੰਮ ਕਰਨ ਵਾਲੇ ਮਸਲੇ ਹਨ ਜਾਂ ਪੋਲੀਟੀਕਲ ਮਸਲੇ ਹਨ, ਹਰ ਇੱਕ ਚੀਜ਼ ਨੂੰ ਜਿਹੜਾ ਇੱਕ ਸੋਸ਼ਲ ਮੀਡੀਆ ਹੈ ਬਹੁਤ ਜਿਹੜਾ ਇਹ ਪ੍ਰਭਾਵਿਤ ਕਰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਕੁਛ ਵੀ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ ਹੈ, ਚਾਹੇ ਤੁਸੀਂ ਆਪਣੇ ਕੰਮ ਦੀ ਮਸ਼ਹੂਰੀ ਕਰਨੀ ਹੈ ਜਾਂ ਤੁਸੀਂ ਕੰਮ ਕਰਨਾ ਹੈ ਜਾਂ ਲੋਕਾਂ ਤਾਈਂ ਆਪਣੇ ਜਿਹੜੇ ਵਿਚਾਰ ਪਹੁੰਚਦੇ ਕਰਨੇ ਹਨ ਜਾਂ ਇਨਫੋਰਮੇਸ਼ਨ ਪਹੁੰਚਦੀ ਕਰਨੀ ਹਨ।
ਬਿਲਕੁਲ ਜੀ,
ਤਾਂ ਜਿਹੜਾ ਵਰਲਡ ਜਿਹੜਾ ਇੰਟਰਨੈਸ਼ਨਲ ਜਸਟਿਸ ਡੇ ਹੈ, ਇਸ ਨੂੰ ਮਨਾਉਣ ਦੇ ਵਿੱਚ ਤਾਂ ਇਸ ਦੇ ਵਿੱਚ ਜਿਹੜਾ ਮੈਸੇਜ ਦਿੱਤਾ ਜਾਂਦਾ ਹੈ, ਤਾਂ ਉਹਦੇ ਵਿੱਚ ਸੋਸ਼ਲ ਮੀਡੀਆ ਦਾ ਕੀ ਰੋਲ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਜੀ। ਸੋਸ਼ਲ ਮੀਡੀਆ ਅੱਜ ਦਾ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜਿਹਦੇ ਬਾਰੇ ਜੋ ਅਵੇਅਰਨੈਸ ਲਿਆਂਦਾ ਹੈ, ਔਰ ਜੋ ਅੱਜ ਅਸੀਂ ਬੈਠੇ ਹਾਂ, ਇਹ ਵੀ ਇੱਕ ਤਰ੍ਹਾਂ ਇਹ ਸੋਸ਼ਲ ਮੀਡੀਆ ਹੀ ਹੈ ਜਿਹੜੀ ਇੱਕ ਅਵੇਅਰਨੈਸ ਲਿਆ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ,
ਹੁਣ ਜਿਨ੍ਹਾਂ ਨੂੰ ਲੋਕਾਂ ਨੂੰ, ਕਈ ਦਰਸ਼ਕਾਂ ਨੂੰ ਪਤਾ ਨਹੀਂ ਹੋਣਾ ਇੰਟਰਨੈਟ, ਉਹਨਾਂ ਨੂੰ ਵੀ ਪਤਾ ਲੱਗ ਰਿਹਾ।
ਠੀਕ ਹੈ ਜੀ,
ਸੋ ਮੇਰੇ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਦਾ ਅੱਜ ਦੀ ਡੇਟ ਦੇ ਵਿੱਚ ਹਰ ਚੀਜ਼, ਇਕੱਲੇ ਇਹ ਨਹੀਂ ਇਕੱਲੇ ਇਹ ਦਿਨ ਤੇ, ਹਰ ਚੀਜ਼ ਤੇ ਉਹ ਬੜਾ ਉਹਦਾ ਨਾਮ ਮੇਨ ਰੋਲ ਹੈ, ਕਿਉਂਕਿ ਉਹਨਾਂ ਨੇ ਹੀ ਆਪਣੀ ਅਵੇਅਰਨੈਸ ਫੈਲਾਣੀ ਹੁੰਦੀ ਹੈ ਲੋਕਾਂ ਤੱਕ, ਸਾਡੇ ਸੁਝਾਅ ਜਾਂ ਲੋਕਾਂ ਦੇ ਸੁਝਾਅ ਸਾਡੇ ਤੱਕ ਪਹੁੰਚਾਉਂਦੇ ਆ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਸੋਸ਼ਲ ਮੀਡੀਆ ਦਾ ਮੇਰੇ ਹਿਸਾਬ ਨਾਲ ਇਹ ਇਸ ਲੈਵਲ ਤੇ ਬਹੁਤ ਹੀ ਉੱਪਰ ਲੈਵਲ ਤੇ ਹੱਥ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਸ ਦੇ ਨਾਲ ਨਾਲ ਇੱਕ ਜਦ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਆ ਜਾਂਦੀਆਂ ਜੀ ਏਜੰਸੀਜ਼, ਜਿੱਦਾਂ ਉਹ ICC ਹੋ ਗਈ, ਇੰਟਰਨੈਸ਼ਨਲ ਕੋਰਟ, ਕ੍ਰਿਮੀਨਲ ਕੋਰਟ ਹੋ ਗਿਆ, ਜਾਂ ICJ ਹੋ ਗਏ, ਜਾਂ ਸਾਡੇ ਮਾਨਯੋਗ ਅਦਾਲਤਾਂ ਹਨ, ਜਾਂ ਹੋਰ ਬਥੇਰੀਆਂ ਗਵਰਨਮੈਂਟ ਏਜੰਸੀਜ਼ ਹਨ, ਜਿਹੜੀਆਂ ਸੋਸ਼ਲ ਮੀਡੀਆ ਦੇ ਥਰੂ ਤਾਂ ਬਾਕੀ ਵੱਖ-ਵੱਖ ਉਪਰਾਲਿਆਂ ਦੇ ਥਰੂ ਇਸ ਗੱਲ ਦਾ ਮੈਸੇਜ ਦਿੰਦੀਆਂ ਹਨ। ਪਰ ਅਖੀਰ ਦੇ ਵਿੱਚ ਜਿਹੜਾ ਇੱਕ ਇਨਸਾਨ ਹੈ ਜੀ, ਜਿਸ ਤਾਈਂ ਉਹ ਮੈਸੇਜ ਜਾਣਾ ਹੈ, ਜੇ ਉਹ ਇੱਕ ਇੰਡੀਵਿਜੂਅਲ ਵੀ ਇਸ ਦਿਨ ਦੇ ਵਿੱਚ ਆਪਣਾ ਯੋਗਦਾਨ ਦੇਣਾ ਚਾਹੁੰਦਾ ਹੈ, ਕਿ ਉਹ ਆਪਣਾ ਮੈਸੇਜ ਦੇਣਾ ਚਾਹੁੰਦਾ ਹੈ ਜਾਂ ਕਿਸੇ ਵੀ ਤਰੀਕੇ ਨਾਲ ਦੁਨੀਆ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਬੜਾਵਾ ਦੇਣਾ ਚਾਹੁੰਦਾ, ਤਾਂ ਉਹ ਕੀ ਕਰ ਸਕਦਾ? ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜੀ ਸੰਦੇਸ਼ ਦਿਓ।
ਦੇਖੋ ਜੀ, ਇੱਕ ਇਨਸਾਨ ਦਾ ਆਪਣਾ ਮਨ ਹੀ ਹੈ ਜੋ ਬਹੁਤ ਕੁਝ ਕਰ ਸਕਦਾ ਹੈ।
ਹਾਂਜੀ
ਜਦੋਂ ਅਸੀਂ ਇੱਕ ਮਨ 'ਚ ਧਾਰ ਲਿਆ ਕਿ ਮੈਂ ਇੱਕ ਅਵੇਅਰਨੈਸ ਲਿਆਣੀ ਹੈ ਲੋਕਾਂ ਨੂੰ ਨਿਆਂ ਦਿਲਾਉਣ ਦੀ, ਤੇ ਉਹ ਬਹੁਤ ਕੁਝ ਕਰ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ
ਉਹ ਜਾ ਕੇ ਆਪਣੇ ਕੈਂਪਸ ਹੁੰਦੇ ਨੇ, ਜਗ੍ਹਾ ਜਗ੍ਹਾ ਪਰ ਕਲੀਨਿਕਸ ਹੁੰਦੀਆਂ ਨੇ, ਉਹ ਜਾ ਕੇ ਅਵੇਅਰਨੈਸ ਕਰੇ।
ਹਾਂਜੀ,
ਔਰ ਇਹ ਨਹੀਂ ਕਿ ਉਹਨਾਂ ਨੇ ਬੇਸਿਕਲੀ ਜਿਹੜੀ ਅਵੇਅਰਨੈਸ ਇਹੀ ਕਰਨੀ ਹੈ ਕਿ ਆਪਾਂ ਨਿਆਂ ਦਿਲਾਉਣਾ ਜਿਹਦੇ ਨਾਲ ਅਮਨ ਸ਼ਾਂਤੀ ਆਵੇ।
ਠੀਕ ਹੈ ਜੀ,
ਉਹ ਕਿਸੇ ਲੈਵਲ ਤੇ ਵੀ ਹੋ ਸਕਦੀ ਹੈ, ਉਹ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਸਕਦੀ ਹੈ, ਉਹ ਸਾਡੇ ਤੁਹਾਡੇ ਆਮ ਬੰਦੇ ਲਈ ਅਸੀਂ ਹੁਣ ਜਿਵੇਂ ਆ, ਔਰ ਉਹਨੂੰ ਦੇਖਦੇ ਦੇਖਦੇ ਸਾਡੇ ਇੱਥੇ ਲੀਗਲ ਸਰਵਿਸ ਅਥਾਰਟੀ ਦੀਆਂ ਜਿਹੜੀਆਂ ਲੋਕ ਅਦਾਲਤਾਂ ਹੁੰਦੀਆਂ ਨੇ, ਜਿਹੜੇ ਕੈਂਪਸ ਲਗਾਉਂਦੇ ਨੇ, ਉਹ ਵੀ ਬੇਸਿਕਲੀ ਤਾਂ ਇਹੀ ਹੈ ਨਾ ਕਿ ਆਪਾਂ ਇੱਕ ਨਿਆਂ ਦਿਲਾਉਣਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ
ਜੋ ਬੇਸਿਕਲੀ ਅਵੇਅਰਨੈਸ ਹੈ ਉਹ ਇੱਕ ਨਿਆਂ ਦਿਲਾਉਂਦਾ ਹੈ।
ਹਾਂਜੀ ਹਾਂਜੀ
ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਇਹ ਹੈ ਕਿ ਉਹ ਜਿਹੜੇ ਆਪਣੀ ਮਿਸਯੂਜ਼ ਪਾਵਰਸ ਦਾ ਹੈਗਾ ਵਾ, ਉਹਨਾਂ ਨੇ ਜੋ ਚੀਜ਼ਾਂ ਗਲਤ ਕੀਤੀਆਂ, ਉਹਨਾਂ ਨੂੰ ਉਹਨਾਂ ਦੇ ਅਗੇਂਸਟ ਜਿਹੜੇ ਲੋਕਾਂ ਦੇ ਸਫਰਰ ਹੈ, ਉਹਨਾਂ ਨੂੰ ਨਿਆਂ ਦਿਲਾਉਣਾ।
ਹਾਂਜੀ,
ਇੱਦਾਂ ਇੱਕ ਆਮ ਬੰਦਾ ਜਾ ਜਾ ਕੇ, ਘਰ ਘਰ ਜਾ ਕੇ ਕਿਤੇ ਵੀ ਦੱਸ ਸਕਦਾ ਕਿ ਤੁਹਾਡੇ ਨਿਆਂ ਇਹ ਵੈ, ਤੁਸੀਂ ਇਹ ਸਹਾਇਤਾ ਲੈ ਸਕਦੇ ਹੋ, ਔਰ ਅਮਨ ਸ਼ਾਂਤੀ ਲਈ ਲੜਾਈਆਂ ਨੂੰ ਅਵੋਇਡ ਕਰਕੇ ਹਰ ਚੀਜ਼ ਨੂੰ ਇੱਕ ਇੱਕ ਰੂਪ ਦੇਣਾ ਕਿ ਜਿਹਦੇ ਵਿੱਚ ਪ੍ਰੋਪਰ ਅਮਨ ਸ਼ਾਂਤੀ ਹੋ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਤਾਂ ਗੱਲ ਹੈ ਵਕੀਲ ਸਾਹਿਬ ਕਿ ਨਿਆਂ ਦਿਵਾਉਣਾ, ਜਿਹੜਾ ਉਸ ਦਾ ਇੱਕ ਸੰਦੇਸ਼ ਦੇਣਾ ਕਿ ਨਿਆਂ ਮਿਲ ਸਕਦਾ ਹੈ, ਤੁਸੀਂ ਲੈ ਸਕਦੇ ਹੋ, ਤਾਂ ਆਹ ਵੀ ਸੰਦੇਸ਼ ਦੇਣਾ ਕਿ ਹਰ ਪਾਸੇ ਜਿਹੜਾ ਰਾਜ ਹੈ ਉਹ ਨਿਆਂ ਦਾ ਹੈ, ਅਨਿਆਏ ਦਾ ਨਹੀਂ ਹੈ। ਪਰ ਬਹੁਤ ਸਾਰੀ ਵਾਰ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਸਾਡੇ ਆਮ ਵਿਅਕਤੀ ਹਨ, ਕਿਸੇ ਸਿਚੁਏਸ਼ਨ 'ਚ ਫਸ ਜਾਂਦੇ ਹਨ, ਤਾਂ ਉਹਨਾਂ ਨੂੰ ਆਹ ਨਹੀਂ ਪਤਾ ਲੱਗਦਾ ਕਿ ਨਿਆਂ ਕਿੱਦਾਂ ਲੈਣਾ ਹੈ ਜਾਂ ਕਿੱਥੇ ਜਾ ਕੇ ਅਸੀਂ ਦਰਵਾਜ਼ਾ ਖੜਕਾਈਏ ਜਾਂ ਆਪਣੀ ਜਿਹੜੀ ਆ ਫਰਿਆਦ ਕਿੱਥੇ ਕਰੀਏ। ਖਾਸ ਤੌਰ 'ਤੇ ਅਸੀਂ ਜਿੱਦਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਜਿਹੜੇ ਸਾਡੇ ਬੱਚੇ ਹਨ ਜਾਂ ਭੈਣਾਂ ਹਨ, ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਉੱਥੇ ਕੰਮ ਕਾਰ ਕਰਦੇ ਹਨ, ਤਾਂ ਉੱਥੇ ਉਹਨਾਂ ਨੂੰ ਗਲਤ ਤਰੀਕੇ ਨਾਲ ਜਿਹੜਾ ਕਿਡਨੈਪ ਕਰ ਲਿਆ ਜਾਂਦਾ ਹੈ ਜਾਂ ਬੌਂਡਡ ਲੇਬਰ ਕਰਾਈ ਜਾਂਦੀ ਹੈ, ਜਾਂ ਜਿੱਦਾਂ ਤੁਸੀਂ ਹੁਣ ਦੱਸਿਆ ਕਿ ਜੰਗ ਲੱਗੀ ਹੋਈ ਹੈ ਦੁਨੀਆ ਦੇ ਵਿੱਚ ਕਈ ਮੁਲਕਾਂ 'ਚ, ਤਾਂ ਉੱਥੇ ਜਿਹੜੇ ਉਹ ਜੰਗ ਦੇ ਵਿੱਚ ਉਹ ਫਸ ਜਾਂਦੇ, ਤਾਂ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅੱਤਿਆਚਾਰ ਉਹ ਕੀਤੇ ਜਾਂਦੇ ਹਨ। ਤਾਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਸਭ ਤੋਂ ਜਿਹੜਾ ਆਸਾਨ ਤਾਂ ਸੌਖਾ ਤਰੀਕਾ ਹੈ ਨਿਆਂ ਲੈਣ ਦਾ ਕੀ ਹੈ ਜਾਂ ਕਿਤੇ ਫਰਿਆਦ ਕਰਨ ਦਾ ਕੀ ਹੈ? ਕਿ ਇਹ ਸੋਸ਼ਲ ਮੀਡੀਆ ਦੇ ਥਰੂ ਅਸੀਂ ਕੋਈ ਟਵੀਟ ਕਰ ਸਕਦੇ ਹਾਂ ਜਾਂ ਕੋਈ ਚਿੱਠੀ ਪੱਤਰ ਪਾਉਣਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਜੇ ਮੈਂ ਆਪਣੇ ਹਿੰਦੁਸਤਾਨ ਦੀ ਗੱਲ ਕਰਾਂ ਤੇ ਆਪਾਂ ਇੱਕ ਨਿਆਂ ਧਿਆਨ ਦੇ ਅਦਾਲਤ ਅਧੀਨ ਹੀ ਸਾਡਾ ਇੱਕ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਹੈਗਾ, NLC।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਉਹ 1982 ਤੋਂ ਇਨੈਕਟ ਹੋਇਆ ਸੀ, ਉਦੋਂ ਤੋਂ ਚੱਲਦਾ ਆ ਰਿਹਾ ਹੈ।
ਠੀਕ ਹੈ ਜੀ,
ਉਹਨੂੰ ਫੋਲੋ ਕਰਦੇ ਹਾਂ ਸਾਡਾ ਪੰਜਾਬ ਸਰਵਿਸ ਲੀਗਲ ਅਥਾਰਟੀ ਤੇ ਸਾਡੇ ਜਲੰਧਰ 'ਚ ਸਾਡਾ ਡਿਸਟ੍ਰਿਕਟ ਲੈਵਲ ਅਥਾਰਟੀ, ਇਹ ਇੱਕ ਬਣਿਆ ਹੋਇਆ ਹੈ।
ਠੀਕ ਹੈ ਜੀ,
ਕੋਈ ਆਮ ਬੰਦਾ ਕਿਤੇ ਵੀ ਜਾ ਕੇ, ਜੇ ਸਪੋਜ਼ ਜਲੰਧਰ ਦਾ ਬੰਦਾ ਹੈ ਤੇ ਉਹ ਜਲੰਧਰ ਡਿਸਟ੍ਰਿਕਟ ਲੈਵਲ ਸਰਵਿਸ ਅਥਾਰਟੀ ਜਾ ਕੇ ਆਪਣੀ ਪਰੇਸ਼ਾਨੀ ਦੱਸ ਕੇ ਆਪਣੀ ਉੱਥੋਂ ਕਾਨੂੰਨੀ ਸਹਾਇਤਾ ਫ੍ਰੀ ਲੈ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ,
ਔਰ ਜੇ ਪੰਜਾਬ ਲੈਵਲ ਦੀ ਹੈ ਤੇ ਉਹ ਹਰ ਜਗ੍ਹਾ, ਜਿਵੇਂ ਸਾਡੇ ਉਹ ਜਿਹੜੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਹੈ, ਉੱਥੇ ਵੀ ਇੱਕ ਲੀਗਲ ਸਰਵਿਸ ਅਥਾਰਟੀ ਬਣਿਆ ਹੋਇਆ ਹੈ, ਜਿੱਥੇ ਤੁਹਾਨੂੰ ਬਿਲਕੁਲ ਸਹੀ ਸਲਾਹ ਦਿੱਤੀ ਜਾਂਦੀ ਹੈ ਸਾਡੇ ਪੈਨਲ ਲਾਇਰਸ ਤੋਂ, ਤੇ ਬਿਲਕੁਲ ਉਹਨਾਂ ਨੂੰ ਮੁਫਤ ਜਿਹੜੀ ਸਹਾਇਤਾ ਦਿੱਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਨਿਆਂ ਮਿਲੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਸਾਡੇ ਰਾਸ਼ਟਰੀ ਲੈਵਲ 'ਤੇ। ਕਈ ਵਾਰ ਅਸੀਂ ਦੇਖਦੇ ਹਾਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜਾ ਹੈ ਕਿ ਲੋੜ ਪੈ ਜਾਂਦੀ ਹੈ, ਜਿੱਦਾਂ ਕੋਈ ਵਿਅਕਤੀ ਹੈ, ਜਿੱਦਾਂ ਆਪਾਂ ਹੁਣੇ ਗੱਲ ਕਰਦੇ ਸੀਗੇ, ਜੰਗ ਦੇ ਵਿੱਚ ਫਸ ਗਿਆ ਹੈ ਜਾਂ ਕਿਤੇ ਕੰਮ ਕਾਰ ਕਰਨ ਗਿਆ ਹੈ, ਉਸ ਦਾ ਪਾਸਪੋਰਟ ਵਗੈਰਾ ਰੱਖ ਲੈਂਦੇ, ਉਸ 'ਤੇ ਅੱਤਿਆਚਾਰ ਹੁੰਦੇ ਹਨ। ਉਹ ਪਿੱਛੇ ਜਿਹੇ ਅਸੀਂ ਦੇਖਿਆ ਸੀਗਾ ਕਿ ਬਹੁਤ ਸਾਰੇ ਵਿਅਕਤੀ ਜਿਹੜੇ ਆ ਉਹ ਟਰੈਵਲ ਏਜੰਟ ਉਹਨਾਂ ਨੂੰ ਲਿਜਾ ਕੇ ਕਿਸੇ ਮੁਲਕਾਂ ਦੇ ਵਿੱਚ ਛੱਡ ਦਿੰਦੇ ਹਨ, ਉਹਨਾਂ ਨੂੰ ਬੌਂਡਡ ਲੇਬਰ ਕਰਾਈ ਜਾਂਦੀ ਹੈ ਜਾਂ ਅੱਤਿਆਚਾਰ ਕੀਤੇ ਜਾਂਦੇ ਹਨ। ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਵਿਅਕਤੀ ਬਾਹਰਲੇ ਮੁਲਕਾਂ ਦੇ ਵਿੱਚ ਫਸੇ ਹੋਏ ਹਨ, ਉਹ ਕੀ ਕਰ ਸਕਦੇ ਹਨ? ਮਿਨਿਸਟਰੀ, ਜਿੱਦਾਂ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਹੈ ਜਾਂ ਉੱਥੇ ਲੋਕਲ ਸਾਡੀ ਐਮਬੈਸੀ ਹੈ, ਉਸ ਨੂੰ ਕੋਈ ਫੋਨ ਕਰ ਸਕਦੇ ਹਨ ਜਾਂ ਕੋਈ ਟਵੀਟ ਕਰ ਸਕਦੇ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਬਿਲਕੁਲ ਜੀ, ਜਿਹੜਾ ਜਦੋਂ ਇੱਦਾਂ ਦਾ ਇੰਟਰਨੈਸ਼ਨਲ ਲੈਵਲ 'ਤੇ ਇੱਦਾਂ ਦਾ ਕੋਈ ਸਾਡੇ ਬੰਦੇ 'ਤੇ ਧੱਕਾ ਹੋ ਰਿਹਾ ਹੁੰਦਾ ਹੈ ਤੇ ਸਾਡੀ ਐਮਬੈਸੀ ਤੇ ਸਾਡੇ ਐਕਸਟਰਨਲ ਅਫੇਅਰਸ ਦਾ ਬੜਾ ਵੱਡਾ ਰੋਲ ਹੁੰਦਾ ਵੈ।
ਹਾਂਜੀ ਹਾਂਜੀ,
ਤੁਸੀਂ ਉੱਥੇ ਐਮਬੈਸੀ ਜਾ ਕੇ ਜਾ ਕੇ ਚਿੱਠੀ ਕਰ ਸਕਦੇ ਹੋ, ਮੇਲ ਕਰ ਸਕਦੇ ਹੋ, ਜਾਂ ਕੋਈ ਵੀ ਉੱਥੇ ਜਿਹੜੇ ਨੰਬਰ ਦਿੱਤੇ ਹੁੰਦੇ ਉੱਥੇ ਕਾਲ ਕਰਕੇ ਹੁੰਦਾ ਹੈ।
ਹਾਂਜੀ
ਔਰ ਇਹ ਜੇ ਵਾਕਈ ਜੈਨੂਅਨ ਹੁੰਦਾ ਹੈ, ਹਰ ਚੀਜ਼ ਉਸ ਚੀਜ਼ ਨੂੰ ਹੋਵੇ, ਤੇ ਸਾਡੀ ਮਿਨਿਸਟਰੀ ਐਕਸਟਰਨਲ ਅਫੇਅਰਸ ਔਰ ਜਿੰਨੇ ਵੀ ਹੈ ਸਾਡੇ ਐਮਬੈਸੀ ਵਾਲੇ ਪੂਰੀ ਹੈਲਪ ਕਰਦੇ ਨੇ।
ਹਾਂਜੀ ਹਾਂਜੀ,
ਹੁਣ ਪਿੱਛੇ ਜਿਹੇ ਦੀ ਗੱਲ ਹੈ, ਜਦੋਂ ਦੁਬਈ ਦੇ ਕੁਝ ਇੱਦਾਂ ਦੇ ਹੋਏ ਸੀਗੇ ਤੇ ਸਾਡੇ ਐਕਸਟਰਨਲ ਅਫੇਅਰਸ ਦਾ ਹੀ ਉਪਰਾਲਾ ਕਰਕੇ ਉਹਨਾਂ ਨੂੰ ਨਿਆਂ ਮਿਲਿਆ ਸੀਗਾ ਤੇ ਉਹ ਉਹਨਾਂ ਨੂੰ ਆਜ਼ਾਦ ਕੀਤਾ ਗਿਆ ਸੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ। ਇੱਕ ਸਾਡੇ ਆਮ ਜਿਹੜੇ ਲੋਕ ਹੁੰਦੇ ਹਨ ਜਾਂ ਸਮਾਜ ਦੇ ਵਿੱਚ ਹੁੰਦੇ ਹਨ, ਸਾਡੀ ਇੱਕ ਆਮ ਧਾਰਨਾ ਇਹ ਹੁੰਦੀ ਹੈ ਕਿ ਕੁਛ ਦੁਨੀਆ ਦੇ ਵਿੱਚ ਹੁੰਦਾ ਹੋ ਰਿਹਾ ਹੈ, ਉਸ ਦਾ ਸਾਡੇ ਉੱਤੇ ਕੀ ਫਰਕ ਪੈ ਰਿਹਾ ਹੈ, ਕਿ ਸਾਡੀ ਇੱਕ ਰੂਟੀਨ 'ਚ ਜ਼ਿੰਦਗੀ ਚੱਲਦੀ ਹੈ, ਤਾਂ ਜੇ ਕੋਈ ਚੀਜ਼ ਕਿਸੇ ਹੋਰ ਸੂਬੇ 'ਚ ਹੋ ਰਹੀ ਹੈ ਜਾਂ ਕਿਸੇ ਹੋਰ ਮੁਲਕ 'ਚ ਹੋ ਰਹੀ ਹੈ, ਉਸ ਦਾ ਸਾਡੀ ਜ਼ਿੰਦਗੀਆਂ ਦੇ ਉੱਤੇ ਕੋਈ ਅਸਰ ਨਹੀਂ ਗਾ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਦਰਸ਼ਕਾਂ ਨੂੰ ਇਸ ਗੱਲ ਦੀ ਜਾਣਕਾਰੀ ਦਿਓ ਕਿ ਇਹ ਜਿਹੜਾ ਇੰਟਰਨੈਸ਼ਨਲ ਜਸਟਿਸ ਡੇ ਹੈ, ਇਹ ਹਰ ਇੱਕ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿਉਂ ਮਾਇਨੇ ਰੱਖਦਾ ਹੈ ਜੀ?
ਕੰਵਰ ਜੀ, ਬਿਲਕੁਲ ਮਾਇਨੇ ਰੱਖਦਾ ਹੈ। ਜਦੋਂ ਉਹ ਕਹਿੰਦੇ ਨਾ, "Charity begins with home."
ਠੀਕ ਹੈ ਜੀ।
ਜੇ ਅਸੀਂ ਘਰੋਂ ਸਿਆਣੇ ਹੋ ਕੇ ਚੱਲਾਂਗੇ ਨਾ, ਤੇ ਬਾਹਰ ਵੀ ਸਿਆਣੇ ਰਵਾਂਗੇ।
ਹਾਂਜੀ, ਠੀਕ ਹੈ ਜੀ।
ਜੇ ਉਹ ਸਾਨੂੰ ਇਸ ਦਿਨ ਦਾ ਉਪਰਾਲੇ ਦੇ ਤੌਰ ਦਿਨ ਦਾ ਇਸ ਦਾ ਪਤਾ ਮਹੱਤਵ ਪਤਾ ਲੱਗ ਜਾਏਗਾ, ਤੇ ਨੈਚੁਰਲੀ ਜਿਹੜੇ ਲੋਕਾਂ 'ਚ ਅਵੇਅਰਨੈਸ ਵੱਧ ਜਾਏਗੀ ਕਿ ਆਪਾਂ ਇੱਕ ਜਸਟਿਸ ਨੂੰ ਕਿੱਦਾਂ ਲੈਣਾ ਵੈ ਤੇ ਕਿੱਦਾਂ ਲੈ ਕੇ ਦੇਣਾ ਵੈ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਸੋ ਮੇਰੇ ਹਿਸਾਬ ਨਾਲ ਤਾਂ ਇਹੀ ਹੈ ਕਿ ਹਾਂਜੀ, ਸਾਨੂੰ ਇਹਦੀ ਅਵੇਅਰਨੈਸ ਹੋਏਗੀ ਤਦੇ ਅਸੀਂ ਲੋਕਾਂ ਨੂੰ ਜਾਣੂ ਕਰਾਵਾਂਗੇ, ਤੇ ਜਦੋਂ ਜਦੋਂ ਇੱਦਾਂ ਲੋਕਾਂ ਨੂੰ ਜਾਣੂ ਕਰਾਵਾਂਗੇ ਤੇ ਗਲੋਬਲ ਲੋਕਾਂ ਨੂੰ ਪਤਾ ਲੱਗੇਗਾ ਤੇ ਉਹਨੂੰ ਅਵੇਅਰਨੈਸ ਹੋਏਗੀ ਤੇ ਇੱਕ ਵਾਕਈ ਅਮਨ ਸ਼ਾਂਤੀ ਆਏਗੀ ਤੇ ਇੱਕ ਜਿਹੜਾ ਕ੍ਰਾਈਮ ਅਗੇਂਸਟ ਜਿਹੜਾ ਇੱਕ ਹਿਊਮੈਨਿਟੀ ਹੈ, ਉਹ ਬੰਦ ਹੋਏਗੀ ਔਰ ਇਨਸਾਨੀਅਤ ਹਮੇ ਪ੍ਰਵੇਲ ਹੋਏਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਗੱਲ ਹੋਰ ਇਹ ਕਹਿੰਦੇ ਹੈ ਕਿ ਜਿਹੜਾ ਕੋਈ ਵੀ ਰਾਜਾ ਹੁੰਦਾ ਹੈ, ਭਾਵੇਂ ਉਹ ਡੈਮੋਕ੍ਰੇਸੀ ਦੇ ਵਿੱਚ ਹੈ, ਭਾਵੇਂ ਉਹ ਡਿਕਟੇਟਰਸ਼ਿਪ ਦੇ ਵਿੱਚ ਹੈ, ਉਹ ਲੋਕਾਂ 'ਚੋਂ ਹੀ ਬਣਦਾ ਹੈ, ਤਾਂ ਲੋਕਾਂ ਦੇ ਲਈ ਹੀ ਹੁੰਦਾ ਹੈ। ਤਾਂ ਜਦ ਤਾਈਂ ਉਸ ਲੀਡਰ ਨੂੰ ਜਾਂ ਰਾਜੇ ਨੂੰ ਇਹ ਗੱਲ ਦਾ ਪਤਾ ਹੈ ਕਿ ਲੋਕ ਆਪਣੇ ਹੱਕਾਂ ਬਾਰੇ ਜਾਣੂ ਹਨ, ਅਵੇਅਰ ਹਨ, ਤਦ ਤਾਈਂ ਜਿਹੜਾ ਉਹ ਰਾਜਾ ਵੀ ਆਪਣੀਆਂ ਇੱਕ ਜਿਹੜੀਆਂ ਜਾਂ ਲੀਡਰ ਹੈ ਜਾਂ ਡੈਮੋਕ੍ਰੇਸੀ ਦਾ ਲੀਡਰ ਹੈ ਜਾਂ ਭਾਵੇਂ ਕੋਈ ਵੀ ਡਿਕਟੇਟਰਸ਼ਿਪ ਹੈ ਕਿਸੇ ਮੁਲਕ ਦੇ ਵਿੱਚ, ਉਹ ਆਪਣੀਆਂ ਹੱਦਾਂ ਦੇ ਵਿੱਚ ਰਹਿੰਦਾ ਹੈ। ਅਤੇ ਇਹ ਹੱਦਾਂ ਯਾਦ ਕਰਾਉਣ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਜਸਟਿਸ ਡੇ ਹੈ, ਉਸ ਦੀ ਵੀ ਥੋੜ੍ਹੀ ਜਿਹੀ ਕਿੰਨੀ ਕੁ ਮਾਨਤਾ ਹੈ ਜਾਂ ਉਸ ਦੀ ਕਿੰਨੀ ਇੰਪੋਰਟੈਂਸ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ।
ਦੇਖੋ, ਹੁਣ ਤਾਂ ਬਹੁਤ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕੀ ਰੋਲ ਅਦਾ ਕਰ ਰਿਹਾ ਜਾਂ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਕੀ ਅਦਾ ਕਰ ਰਹੀ ਹੈ, ਔਰ ਉਹਦੇ ਬਾਰੇ ਤਦੇ ਹੀ ਲੋਕਾਂ ਦੇ, ਜਿਵੇਂ ਹੁਣ ਪਿੱਛੇ ਜੇ ਬੰਗਲਾਦੇਸ਼ 'ਚ ਵੀ ਵਿਦਰੋਹ ਹੋਇਆ, ਤਦੇ ਜਿੱਦਾਂ ਵੀ ਜਿਹੜੀ ਬੇਸਿਕਲੀ ਆਪਾਂ ਜਿਹੜੇ ਡਿਕਟੇਟਰਸ਼ਿਪ ਵਾਲੀਆਂ ਕੰਟਰੀਜ਼ ਹੈ, ਉੱਥੇ ਵਿਦਰੋਹ ਹੋਣੇ ਸ਼ੁਰੂ ਇਹੀ ਹੋ ਗਏ ਆ, ਕਿਉਂਕਿ ਉਹੀ ਗੱਲ ਹੋ ਗਈ ਕਿ ਸੋਸ਼ਲ ਮੀਡੀਆ ਦਾ ਇੰਨਾ ਰੋਲ ਆ ਗਿਆ ਕਿ ਉਹਨਾਂ ਨੇ ਜਾਣੂ ਕਰਵਾਇਆ ਕਿ ਤੁਹਾਡੀ ਅਵੇਅਰਨੈਸ ਹੈ ਕੀ ਹੈ, ਕਿ ਜੇ ਤੁਹਾਡੇ ਨਾਲ ਗਲਤ ਚੀਜ਼ ਹੋ ਰਹੀ ਹੈ ਜਾਂ ਤੁਹਾਡੇ ਸਾਹਮਣੇ ਕੁਝ ਗਲਤ ਹੋ ਰਿਹਾ ਹੈ ਤੇ ਉਹਦੇ ਖਿਲਾਫ ਆਵਾਜ਼ ਉਠਾਓ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਜੇ ਉਹ ਆਵਾਜ਼ ਖਿਲਾਫ ਉਠਾਉਂਗੇ ਤੇ ਉਹਦੀ ਸੁਣਵਾਈ ਤੁਹਾਡੀ ਇੱਕ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਹੈਗੀ ਹੈ, ਔਰ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈਗੀ ਹੈ, ਇਹ ਤੁਹਾਨੂੰ ਉਹਦੀ ਸੁਣਵਾਈ ਕਰੂਗਾ ਤੇ ਜੋ ਨਿਆਂ ਇੱਕ ਆਮ ਜਨਤਾ ਨੂੰ ਦੇਗਾ ਹੀ ਦੇਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਇਕੱਲਾ ਜਿਹੜਾ ਇਹ ਇੰਟਰਨੈਸ਼ਨਲ ਜਿਹੜਾ ਕੋਰਟ ਆਫ ਜਸਟਿਸ ਹੈ ਜਾਂ ਵਰਲਡ ਜਸਟਿਸ ਡੇ ਹੈ, ਅੰਤਰਰਾਸ਼ਟਰੀ ਨਿਆਂ ਦਿਵਸ, ਇਸ ਦਾ ਮਤਲਬ ਇਕੱਲਾ ਸਜ਼ਾ ਦੇਣਾ ਨਹੀਂ ਹੈ, ਪਰ ਫਿਊਚਰ 'ਚ ਵੀ ਹੋਣ ਵਾਲੇ ਜਿਹੜੇ ਕ੍ਰਾਈਮਸ ਹੈ ਉਸ ਨੂੰ ਰੋਕਣਾ ਹੈ।
ਬੇਸਿਕਲੀ ਹਾਂਜੀ, ਜਿਹੜਾ ਸਜ਼ਾ ਦੇਣਾ ਨਹੀਂ ਹੈ, ਇਹਦਾ ਇੱਕ ਆਮ ਹੈ ਕਿ ਇੱਕ ਐਗਜ਼ਾਮਪਲ ਸੈੱਟ ਕਰਨਾ ਕਿ ਜਦੋਂ ਇੱਕ ਆਮ ਜਿਹੜਾ ਆਪਣੀ ਪਾਵਰ ਨੂੰ ਮਿਸਯੂਜ਼ ਕਰਦਾ ਹੈ ਕਿ ਹਾਂਜੀ, ਤੁਹਾਡੀ ਰੋਕਥਾਮ ਲਈ ਵੀ ਇੱਕ ਜਗ੍ਹਾ ਬਣੀ ਹੋਈ ਹੈ ਜਿਹਦੇ ਨਾਲ ਜਿਹਨੂੰ ਜਿੱਥੇ ਨਿਆਂ ਮਿਲੇਗਾ ਔਰ ਉਸ ਤੋਂ ਬਾਅਦ ਉੱਥੇ ਪੀਸ ਐਂਡ ਹਾਰਮਨੀ ਆਏਗੀ ਤੇ ਇਨਸਾਨੀਅਤ ਪ੍ਰਵੇਲ ਹੋਏਗੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਸਾਨੂੰ ਹਰ ਵਾਰ ਦੀ ਤਰ੍ਹਾਂ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ।
ਧੰਨਵਾਦ।